ਤਾਂ ਖਨੌਰੀ ਬਾਰਡਰ ਤੇ ਕਿਸਾਨਾਂ ਨੇ ਖੁੰਡ ਬਣਾ ਲਏ ਨੇ, ਜਿਵੇਂ ਆਪਾਂ ਪਿੰਡਾਂ ਦੇ ਵਿੱਚ ਰਹਿੰਦੇ ਆ ਤਾਂ ਉਸੇ ਤਰੀਕੇ ਦੇ ਨਾਲ ਬਾਈ ਅ, ਬੈਠੇ ਨੇ ਬਜ਼ੁਰਗ। ਤਾਂ ਸਭ ਤੋਂ ਵੱਡੀ ਗੱਲ ਹੈ, ਇੱਥੇ ਪ੍ਰਸ਼ਾਦਾ ਪਾਣੀ ਵੀ ਆਪੇ ਤਿਆਰ ਕਰ ਰਹੇ ਨੇ। ਤਾਂ ਬਾਈ ਜੀ, ਆਪੇ ਤਿਆਰ ਕਰ ਰਹੇ ਹੋ ਪ੍ਰਸ਼ਾਦਾ ਪਾਣੀ ਸਾਰਾ ਕੁਝ?
ਹਾਂ ਜੀ ਹਾਂ, ਆਪ ਹੀ ਤਿਆਰ ਕਰਦੇ ਹੂੰ। ਵੈਸੇ ਲੰਗਰ ਵੀ ਬਹੁਤ ਆ ਜੀ, ਪਰ ਆਪ ਹੀ ਤਿਆਰ ਕਰਦੇ ਜੀ।
ਲੰਗਰ ਤਾਂ ਬਹੁਤ ਆ ਜਾਂਦਾ, ਪਰ ਆਪਣਾ ਆਪ ਸਿੱਖਿਆ ਹੋਇਆ ਹੈ। ਅੰਦੋਲਨ ਨੇ ਸਿਖਾਤਾ ਪਹਿਲੇ ਨੇ ਕਿ ਹੁਣੇ ਸਿੱਖਿਆ?
ਕੁਛ ਅੰਦੋਲਨ ਨੇ ਵੀ ਸਿਖਾਇਆ ਜੀ, ਸਿੱਖਣ ਨੂੰ ਮਿਲਿਆ ਕੁਛ।
ਕਿ ਪਹਿਲਾਂ ਹੋਵੋਗੇ, ਅੰਦੋਲਨ ਨੇ ਪੱਕੇ ਕਰਤੇ?
ਪੱਕੇ ਕਰਤੇ ਜੀ, ਪੱਕੇ।
ਹਾਂ।
ਹਾਂ ਜੀ ਹਾਂ।
ਤਾਂ ਕਿ- ਕਾਹਦੀ ਸਬਜ਼ੀ ਬਣਾ ਰਹੇ ਹੋ ਫਿਰ?
ਆਲੂ ਮਟਰ ਜੀ।
ਆਲੂ ਮਟਰ ਬਣਾ ਰਹੇ ਹੋ।
ਹਾਂਜੀ ਹਾਂ ਹੂੰ।
ਸਹੀ ਹੈ। ਤਾਂ ਬਾਈ ਆਏ ਹੋ, ਕਿਹੜੇ ਪਿੰਡ ਤੋਂ ਆਏ ਹੋ?
ਪਿੰਡ ਮਾਣੂ ਸੁੱਤਾ, ਜ਼ਿਲ੍ਹਾ ਬਰਨਾਲਾ ਜੀ।
ਅੱਛਾ।
ਹਾਂਜੀ।
ਸਭ ਕੁਝ ਆਪੇ ਬਣਾਉਣ ਲੱਗ ਗਏ ਹੋ?
ਹਾਂਜੀ ਹਾਂਜੀ ਹਾਂ, ਪਹਿਲਾਂ ਦਿੱਲੀ।
ਹੂੰ। ਘਰਾਂ ਦੇ ਵਿੱਚ ਵੀ ਹੱਥ ਵਟਾ ਦਿੰਦੇ ਹੋ ਕਿ ਉਰੀ ਕਰਦੇ ਹੋ?
ਨਹੀਂ ਨਹੀਂ ਨਹੀਂ, ਪਹਿਲਾਂ ਦਿੱਲੀ ਤੇਰਾਂ ਮਹੀਨੇ ਲਾਏ, ਉਦੋਂ ਵੀ ਉੱਥੇ ਸੀ, ਹੁਣ ਇੱਥੇ ਸਿੱਖੇ ਹੋਏ ਆ।
ਹਾਂ ਹਾਂ। ਨਹੀਂ, ਘਰੇ ਜਿਵੇਂ ਮੰਨ ਲਓ ਆਪਣੇ ਬੀਬੀਆਂ ਬਣਾਉਂਦੀਆਂ ਨੇ, ਘਰੇ ਵੀ ਹੱਥ ਵਟਾ ਦਿੰਦੇ ਹੋ?
ਘਰੇ ਨੀ ਲੋੜ ਪੈਂਦੀ ਜੀ।
ਹਾਂ, ਘਰੇ ਲੋੜ ਨਹੀਂ ਪੈਂਦੀ?
ਨਹੀਂ ਨਹੀਂ, ਉਹ ਤਾਂ ਮੋਦੀ ਵੇਲੇ ਲੋੜ ਪੈਂਦੀ ਹੈ ਜੀ, ਮੋਦੀ ਨੇ ਟੱਕਰ ਲੈਣੀ ਹੁੰਦੀ ਹੈ ਜੀ।
ਅੱਛਾ, ਉਹਨਾਂ ਨੇ ਤੁਹਾਨੂੰ ਮਜਬੂਰ ਕਰਤਾ ਬਣਾਉਣ ਖਾਤਰ ਹੈ।
ਹਾਂਜੀ ਹਾਂ। ਹਾਂਜੀ ਹਾਂ, ਇਹਨਾਂ ਮਜਬੂਰ ਕਰਿਆ ਮੋਦੀ ਨੇ ਜੀ।
ਸਹੀ ਹੈ। ਤਾਂ ਕਿਵੇਂ ਦੇਖਦੇ ਹੋ ਬਾਈ, ਪਿੰਡਾਂ ਦੇ ਵਿੱਚ ਜਿਵੇਂ ਮੰਨ ਲਓ ਆਪਣੇ ਖੁੰਡ ਚਰਚਾ ਹੁੰਦੀ ਆ, ਆਪਾਂ ਬਹਿਨੇ ਆ ਖੁੰਡਾਂ ਤੇ, ਮਹਿਫਲ ਲੱਗਦੀ ਆ, ਇੱਥੇ ਵੀ ਓਕਣੇ ਮਾਹੌਲ ਬਣਿਆ ਪਿਆ?
ਉਦੋਂ ਬਹੁਤ ਸੋਹਣਾ ਬਣਿਆ ਪਿਆ ਜੀ ਪੂਰਾ, ਉਦੋਂ ਵਧੀਆ ਸਾਨੂੰ ਤਾਂ ਵਧੀਆ ਲੱਗਦਾ ਇੱਥੇ।
ਹਾਂ। ਅੱਛਾ, ਜੀ ਲੱਗਿਆ ਪਿਆ ਪੂਰਾ?
ਹਾਂਜੀ, ਪੂਰਾ ਲੱਗਿਆ ਪਿਆ ਜੀ, ਤੀਆਂ ਲੱਗੀਆਂ ਪਈਆਂ ਜੀ, ਪੂਰਾ ਵਧੀਆ ਜੀ।
ਉਹ ਜਿਵੇਂ ਕਹਿੰਦੇ ਨੇ ਤੀਆਂ ਲੱਗੀਆਂ ਪਈਆਂ। ਹੂੰ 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 ਹੂੰ। ਤਾਂ ਬਾਈ ਤੁਸੀਂ ਕਿਵੇਂ ਹੋ, ਚੜ੍ਹਦੀ ਕਲਾ ਚੋਂ?
ਪੂਰੇ ਵਧੀਆ ਜੀ।
ਹਾਂ। ਉੱਠੇ ਹੋ, ਸੁਸਤ ਜਿਹੇ ਲੱਗਦੇ ਹੋ।
ਚ- ਨਹੀਂ ਨਹੀਂ ਨਹੀਂ, ਕੋਈ ਉੱਠੇ ਨਹੀਂ, ਕੋਈ ਗੱਲ ਨਹੀਂ।
ਹਾਂ
ਵਧੀਆ ਰੋਟੀ ਪਾਣੀ ਬਣਾਇਆ ਮੁੰਡਿਆਂ ਨੇ ਆਪਣੇ ਨਾਲ, ਸਾ ਸਹਿਮਤ ਆ ਜਮਾ ਸਾਰਾ ਕੁਝ।
ਹਾਂ ਹਾਂ। ਸਵੇਰ ਸ਼ਾਮ ਆਪੇ ਬਣਾਉਂਦੇ ਹੋ ਸਾਰਾ ਕੁਝ?
ਆਪਾਂ ਆਪਦਾ ਸਾਰਾ ਕੁਝ ਬਣਾਉਂਦੇ, ਆਪ ਪਕਾਉਂਦੇ, ਆਪ ਖਵਾਉਂਦੇ।
ਟਰਾਲੀਆਂ ਦੇ ਵਿੱਚ ਹੀ ਸਭ ਕੁਝ ਬਣਾ ਲਿਆ ਆਪਾਂ, ਮੰਨ ਲਓ ਚੱਲਦੇ ਫਿਰਦੇ ਘਰ ਨੇ।
ਆਹ ਤੁਹਾਡੇ ਸਾਹਮਣੇ ਆ, ਚੁੱਲ੍ਹਾ ਲੱਗਿਆ ਪਿਆ, ਬਸ ਤੇ ਰੋਟੀ ਬਣਾਈ ਜਾਂਦੇ ਆ।
ਹਾਂ ਹਾਂ ਹਾਂ।
ਆਲੂ ਮਟਰ ਦੀ ਦਾਲ ਬਣੀ ਪਈ ਹੈ, ਬਸ ਆਹ ਠੀਕ ਹੈ ਸਾਰਾ ਕੁਛ। ਓ ਓਕੇ ਆ ਜਮਾ ਦਿੱਲੀ ਦੀ ਇੱਕ ਜਮਾ।
ਸਵਾਦ ਲੱਗਦਾ ਪੂਰਾ ਹੈ। ਤਾਂ ਇਧਰੋਂ ਜਿਵੇਂ ਬਾਪੂ ਜੀ ਕਹਿੰਦੇ ਸੀ, ਅ, ਤੂੰ ਜਿਨ੍ਹਾਂ ਨੂੰ ਸੀ ਉੱਡਦਾ ਪੰਜਾਬ ਦੱਸਦੀ, ਉਹਨਾਂ ਬਾਰਡਰਾਂ ਤੇ ਪਾਤੇ ਨਹੀਂ ਕਸ਼ਹਿਰੇ ਸੁੱਕਣੇ, ਕਸ਼ਹਿਰੇ ਸੁੱਕਣੇ ਪਾਤੇ ਇੱਥੇ।
ਹਾਂਜੀ, ਬਿਲਕੁਲ ਪਾਏ ਵੇ ਹੈ।
ਹਾਂ
ਪਹਿਲਾਂ ਦਿੱਲੀ ਪਾਤੇ ਸੀ ਇਹ ਤਾਂ, ਫਿਰ ਅਸੀਂ ਤਾਂ ਅਸੀਂ ਆਪਦੇ ਪੰਜਾਬ 'ਚ ਹੀ ਬੈਠੇ, ਇੱਥੇ ਤਾਂ ਸਾਡਾ ਬ- ਰੋਜ਼ ਦਾ ਹੀ ਕੰਮ ਹੈ। ਹਾਂ, ਇਹ ਤਾਂ ਦਿੱਲੀ ਪਾ ਦਿਆਂਗੇ ਆ, ਥੋੜਾ ਜਿਹਾ ਚਿਰ ਖੜੋ ਤੁਸੀਂ, ਉੱਥੇ ਜਾ ਕੇ ਵੀ ਪਾਉਣੇ ਆ।
ਹਜੇ ਮੀਟਿੰਗਾਂ ਦਾ ਦੌਰ ਚੱਲ ਰਿਹਾ ਹੈ।
ਮੀਟਿੰਗਾਂ ਦਾ ਦੌਰ ਚੱਲਦਾ ਹੈ, ਜਦੋਂ ਕੋਈ ਬਸ ਹੁਕਮ ਆ ਗਿਆ ਉੱਥੋਂ, ਫਿਰ ਉਹ ਦਿੱਲੀ ਦਾ ਖਾਲਸਾ ਪਹਿਲਾਂ ਵੀ ਜਾਂਦਾ ਰਿਹਾ, ਹੁਣ ਵੀ ਵਗ ਜੂ। ਇਹ ਤਾਂ ਕੋਈ ਚੜ੍ਹਦੀ ਕਲਾ 'ਚ ਪੂਰਾ।
ਚੜ੍ਹਦੀ ਕਲਾ ਚ ਹੈ ਖਾਲਸਾ।
ਹਾਂਜੀ, ਬਿਲਕੁਲ।
ਸਹੀ ਹੈ। ਤਾਂ ਬਾਈ ਜੀ ਕਿਵੇਂ ਦੇਖਦੇ ਹੋ, ਇੱਥੇ ਖੁੰਡ ਉਸੇ ਤਰੀਕੇ ਨਾਲ ਬਣੇ ਹੋਏ ਨੇ ਜਿਵੇਂ ਪਿੰਡਾਂ ਦੇ ਵਿੱਚ ਆਪਾਂ ਬਹਿਨੇ ਆ ਮਹਿਫਲ ਲਾ ਕੇ, ਉਸੇ ਤਰੀਕੇ ਦਾ ਬਣਿਆ ਹੋਇਆ ਜਿਵੇਂ ਸੱਥ ਆਪਣੀ ਪਿੰਡਾਂ ਦੀ ਲੱਗਦੀ ਹੈ?
ਉਦੋਂ ਵੀ ਵੱਧ ਪਿਆਰ ਹੈ ਜੀ।
ਹਾਂ
ਉਦੋਂ ਜਿਹੜੇ ਨੇੜੇ ਪਿੰਡਾਂ ਦੇ ਸਾਰੇ ਆਪਸ ਭਾਈਚਾਰਾ ਉਦੋਂ ਵੱਧ ਗਿਆ। ਮੋਦੀ ਨੇ ਸਾਨੂੰ ਸਾਰੇ ਕਿਸਾਨਾਂ ਨੂੰ ਇਕੱਠੇ ਕਰਤੇ, ਮਜ਼ਦੂਰ ਜਿੰਨੇ ਵੀ ਹੋਰ ਸਾਰੀਆਂ ਜਥੇਬੰਦੀਆਂ, ਸਾਰੇ ਭਾਈਚਾਰਾ ਕਾਇਮ ਹੋ ਗਿਆ ਪੂਰਾ।
ਹਾਂ
ਅਸੀਂ ਤਾਂ ਕਹਿੰਦੇ ਹਾਂ ਮੋਦੀ ਇਸ ਤਰ੍ਹਾਂ ਘੇਰਨੀ ਕੋਈ ਬੜਾ ਔਖਾ ਨਹੀਂਗਾ।
ਹਾਂ
ਅਸੀਂ ਆਪ ਇੱਕ ਦਿਨ ਜਿੱਦੇ ਹਰੀ ਝੰਡੀ ਹੋ ਗਈ, ਪੱਟ ਕੇ ਆਹ ਕਿੱਲ ਜੇ ਇਹਦੇ ਅਮ, ਦਿੱਲੀ ਜਾ ਕੇ ਅਮ, ਬਹਿ ਜਾਂਗੇ। ਪਹਿਲਾਂ ਤੇਰਾਂ ਮਹੀਨੇ ਬੈਠੇ ਆ। ਬਜ਼ੁਰਗਾਂ ਦਾ ਸਾਡੇ ਤੇ ਆਸ਼ੀਰਵਾਦ ਹੈ, ਡੱਲੇਵਾਲ ਸਾਹਿਬ ਦਾ ਜਾਂ ਸਾਡੇ ਹੋਰ ਸਾਰੇ ਜਥੇਬੰਦੀਆਂ ਦਾ। ਜਿੱਦਾਂ ਹਰੀ ਝੰਡੀ ਕਾਲ ਆ ਗਈ, ਉਸੇ ਦਿਨ ਹੀ ਮੋਰਚਾ ਇੱਥੋਂ ਰਵਾਨਾ।
ਤਾਂ ਜਿਵੇਂ ਬਾਈ ਉਹਨਾਂ ਨੇ ਕਿਹਾ, ਕਹਿੰਦੇ ਵਧੀਆ ਕੰਮ ਕਰਤਾ ਮੋਦੀ ਸੋਹਣਾ, ਮੋਦੀ ਉਹਨਾਂ ਨੇ ਇੱਕ ਕੰਮ ਤਾਂ ਵਧੀਆ ਕਰਤਾ ਵੀ ਸਾਰੇ ਇਕੱਠੇ ਕਰਤੇ, ਇੱਥੇ ਹਰੇਕ ਬੰਦਾ ਮਿਲਦਾ ਉਹ, ਹਰੇਕ ਜ਼ਿਲ੍ਹੇ ਦਾ, ਹਰੇਕ ਪਿੰਡ ਦਾ।
ਬਿਲਕੁਲ, ਅਸੀਂ ਤਾਂ ਕਹਿੰਦੇ ਆ ਵੀ ਦੋ ਕੁ ਸਾਲਾਂ ਬਾਅਦ ਇਹ ਸਮਾਂ ਦੀ ਸਾਨੂੰ ਠਿੱਠ ਕਰਿਆ ਕਰੇ, ਅਸੀਂ ਹੋਰ ਇਕੱਠੇ ਹੋ ਜਾਈਏ।
ਹੋਰ ਅਸੀਂ ਤਾਂ ਘਰੇ ਹੀ ਵਿਹਲੇ ਹੁੰਦੇ ਹਾਂ, ਅਸੀਂ ਇੱਥੇ ਮਾੜਾ ਜਿਹਾ ਇਕੱਠੇ ਹੋ ਜਾ ਕਰਾਂਗੇ।
ਠਿੱਠ ਮੰਨਦੇ ਹੋ?
ਹੈਂ?
ਠਿੱਠ ਮੰਨਦੇ ਹੋ? ਮੈਂ ਕਿਹਾ
ਨਹੀਂ, ਜੇ ਸਾਨੂੰ ਮਾੜਾ ਜਿਹਾ ਛੇੜੇ, ਅਸੀਂ ਤਾਂ ਐਂ ਕਹਿੰਦੇ ਹਾਂ ਵੀ ਅਸੀਂ ਇਕੱਠੇ ਹੋ ਜਾ ਕਰੀਏ, ਸਮਾਂ ਲੋਟ ਹੈ ਸਾਨੂੰ ਤਾਂ। ਹਾਂ, ਮਿਲਣੀ ਹੋ ਜਾ ਕਰੇ ਸਾਰੇ ਪਰਿਵਾਰ ਦੀ ਇਕੱਠੇ ਦੀ, ਨਾਲੇ ਭਾਈਚਾਰਾ ਵਧਿਆ ਰਹੇ।
ਦੋ ਕੁ ਸਾਲਾਂ ਬਾਅਦ ਮਿਲਣੀ ਹੋ ਜਾ ਕਰੂ ਸਾਰਿਆਂ ਦੀ।
ਹੂੰ।
ਅੱਗੇ ਵੀ ਫੁੱਲ ਝੜੀਆਂ ਹੀ ਚੱਲੀਆਂ ਸੀਗੀਆਂ ਦੋ ਕੁ ਦਿਨ।
ਉਹ ਇਹੋ ਜਿਹੀਆਂ ਫੁੱਲ ਝੜੀਆਂ ਤਾਂ ਪਟਾਕੇ ਪਟੂਕੇ ਲੋਕ ਘਰਾਂ 'ਚ ਹੀ ਪਾਈ ਜਾਂਦੇ ਆ ਦੀਵਾਲੀ ਵੇਲੇ। ਇਹ ਜਿਹਾ ਨੂੰ ਸਾਨੂੰ ਕੋਈ ਉਹ ਨਹੀਂ, ਇਹਨਾਂ ਦਾ ਇਹਨਾਂ ਦਾ ਖਤਰਾ ਖੁਤਰਾ ਨਹੀਂ ਹੈ, ਇਹ ਤਾਂ ਕੋਈ ਗੱਲ ਨਹੀਂ।
ਅੱਛਾ, ਦੀਵਾਲੀ ਵਾਲੇ ਮੰਨਦੇ ਹੋ ਸਾਰੇ?
ਉਹ ਦੀਵਾਲੀ ਵਾਲੇ ਹੀ ਆ, ਹੋਰ ਇਹ ਕੀ ਹੈ ਇਹਨਾਂ ਦੇ, ਹੋਰ ਇਹਨੂੰ ਕਿੱਡਾ ਕੁ ਤੁਸੀਂ ਕਹਿੰਦੇ ਹੋ? ਕੋਈ ਇਹੋ ਜਿਹਾ ਤੁਹਾਨੂੰ ਸਾਨੂੰ ਡਰ ਨਹੀਂ ਲੱਗਦਾ।
ਤਾਂ ਚੜ੍ਹਦੀ ਕਲਾ ਚ ਆ ਪੰਜਾਬ ਪੂਰਾ।
ਚੜ੍ਹਦੀ ਕਲਾ 'ਚ ਜੀ, ਚੜ੍ਹਦੀ ਕਲਾ 'ਚ।
ਤਾਂ ਇੱਧਰ ਬਾਪੂ ਜੀ ਨੇ। ਬਾਪੂ ਜੀ, ਕਿਵੇਂ ਦੇਖਦੇ ਹੋ ਫਿਰ ਇੱਥੇ ਮਹਿਫਲ ਲੱਗੀ ਹੋਈ ਆ ਪੂਰੀ?
ਬਹੁਤ ਵਧੀਆ ਖੂੰਡੇ, ਪੂਰੀ ਮਹਿਫਲ ਆ। ਖੁੰਡੇ ਵੱਡੇ ਵੱਡੇ ਆ ਮੁੰਡਿਆਂ ਕੋਲੇ, ਉਹਨਾਂ ਕੋਲੇ ਬੈਂਸ ਦੀਆਂ ਸੋਟੀਆਂ, ਇਹਨਾਂ ਕੋਲੇ ਵੱਡੇ ਤੂਤ ਦੇ ਸੋਟੇ ਆ। ਜਿਹੜੇ ਇੱਕ ਇੱਕ, ਇੱਕ ਪੁਲਸੀਏ ਦੇ ਵੱਜ ਗਿਆ, ਜਿੱਥੇ ਵੱਜ ਗਿਆ ਉਹ ਥਾਂ ਤਾਂ ਹੈ ਨਹੀਂ ਉਹਦਾ।
ਪਰ ਆਪਣੇ ਇੱਧਰੋਂ ਕਿਸਾਨਾਂ ਨੇ ਤਾਂ ਕਿਸੇ ਦੇ ਮਾਰਿਆ ਨਹੀਂ, ਕਿਸਾਨ ਤਾਂ ਸ਼- ਸ਼ਾਂਤਮਈ ਆ।
ਇਹ ਸ਼ਾਂਤ ਕਿਸਾਨ ਸ਼ਾਂਤਮਈ ਹੈ, ਮੁੰਡੇ ਸੀਗੇ ਨਾ ਵੱਧ ਗਏ ਸੀਗੇ, ਚਲੋ ਉਹਨਾਂ ਨੇ ਗੋਲੀ ਚਲਾ ਲਈ।
ਤਾਂ ਉਧਰੋਂ ਇੱਕ ਸ਼ਰਾਰਤੀ ਅਨਸਰ ਵੀ ਫੜਿਆ ਉਧਰੋਂ, ਉਹ ਹਰਿਆਣੇ ਦਾ ਸੀਗਾ ਕੋਈ, ਕਹਿੰਦੇ ਮੁਲਾਜ਼ਮ ਸੀਗਾ, ਮਤਲਬ ਇੱਧਰੋਂ ਰੋੜੇ ਸਿੱਟ ਰਿਹਾ ਸੀ।
ਹਰਿਆਣੇ ਦਾ ਫੜਿਆ ਹੋਇਆ, ਹਰਿਆਣੇ ਦਾ। ਹਾਂ ਹਾਂ, ਉਹ ਉਸੇ ਗੱਲ ਤੋਂ ਇਹ ਉਹ ਭੜਕ ਗਏ, ਉਹਨਾਂ ਨੇ ਉਹ ਫਾਇਰ ਜੇ ਕਰਦੇ, ਉਹਨਾਂ ਫਾਇਰਾਂ ਦਾ ਡਰ ਡਰ ਕੋਈ ਨਹੀਂ ਹੈ।
ਉਹ ਬਾਈ ਕਹਿੰਦੇ ਕਹਿੰਦੇ ਇੰਨੇ ਕੁ ਤਾਂ ਦਿੱਲੀ ਆਪਾਂ ਦੀਵਾਲੀ ਤੇ ਚਲਾਉਂਦੇ ਆ।
ਦੀਵਾਲੀ ਤੇ ਜਦੋਂ ਚਲਾਉਣੇ ਆ, ਕਈ ਵਾਰੀ ਉਹ ਚੱਲ ਜਾਂਦਾ, ਮੇਰੇ ਵੱਜ ਗਏ ਜਾਂ ਤੇਰੇ ਵੱਜ ਗਏ, ਉਹ ਤਾਂ ਉਹਨਾਂ ਕੁ ਤਾਂ ਘਰੇ ਹੀ ਵੱਜ ਜਾਂਦਾ ਹੈ। ਉਹ ਗੱਲ ਆ ਉੱਥੇ ਉਹ
ਸਾਨੂੰ ਸਾਡੇ ਸੂਬਾ ਪ੍ਰਧਾਨ ਦੀ ਇਹੀ ਹਦਾਇਤ ਹੈ ਜੀ ਵੀ ਸ- ਸਰਕਾਰ, ਪੁਲਿਸ ਮੁਲਾਜ਼ਮ ਜਿੰਨਾ ਵੀ ਤੁਹਾਡੇ ਤਸ਼ੱਦਦ ਕਰਨ, ਤੁਸੀਂ ਕਿਸੇ ਦਾ ਕੋਈ ਉਹ ਨਹੀਂ ਕਰਨਾ, ਤੁਸੀਂ ਉਹਨੂੰ ਸਹਿਣਾ ਹੈ। ਅਸੀਂ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਦੇਵਾਂਗੇ। ਅਸੀਂ ਕੋਈ ਵੀ ਆਪਦੇ ਇਧਰੋਂ ਕਾਰਵਾਈ ਨਹੀਂ ਕਿਸਾਨਾਂ ਨੇ ਕਰਨੀ। ਇਹ ਸਾਨੂੰ ਡੱਲੇਵਾਲ ਸਾਹਿਬ ਦਾ ਅ, ਸੰਦੇਸ਼ ਹੈਗਾ।
ਤੁਹਾਡੀ ਜਥੇਬੰਦੀ ਦਾ ਸਲੋਗਨ ਵੀ ਇਹ ਆ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ।
ਆਪ ਕਰੋ, ਬਿਲਕੁਲ ਹੈਗਾ ਜੀ, ਇਸ ਗੱਲ 'ਚ ਕੋਈ ਸ਼ੱਕ ਨਹੀਂ। ਡੱਲੇਵਾਲ ਸਾਹਿਬ ਸਾਡੇ ਬਹੁਤ ਚੰਗੇ ਤੇ ਸਾਡੇ ਬਜ਼ੁਰਗ ਆਗੂ ਹੈ। ਅਸੀਂ ਉਹਨਾਂ ਦੀ ਹਰ ਇੱਕ ਗੱਲ ਤੇ ਪਹਿਰਾ ਦਿੰਦੇ ਹਾਂ, ਪਹਿਰਾ ਦਿੰਦੇ ਰਹਾਂਗੇ। ਕੋਈ ਵੀ ਸਾਡੇ ਵਿੱਚ ਸ਼ਰਾਰਤੀ ਬੰਦਾ ਨਹੀਂ ਹੈਗਾ। ਜੋ ਸਰਕਾਰ ਇਹੋ ਜਿਹੀਆਂ ਚਾਲਾਂ ਚੱਲਦੀ ਆਪਦੇ ਬੰਦੇ ਭੇਜਦੀ ਹੈ, ਉਹ ਸਰਕਾਰ ਦੇ ਬੰਦੇ ਉਹ ਕੱਲ੍ਹ ਫੜੇ ਵੀ ਗਏ ਹੈ ਤੇ ਗਾਹਾਂ ਨੂੰ ਵੀ ਪੂਰੀ ਇੱਥੇ ਪਹਿਰਾ ਹੈਗਾ, ਅਸੀਂ ਫੜਦੇ ਵੀ ਰਹਾਂਗੇ ਜੀ।
ਤਾਂ ਬਾਪੂ ਜੀ ਫਿਰ ਪ੍ਰਸ਼ਾਦਾ ਪਾਣੀ ਸਾਰਾ ਇੱਥੇ ਹੀ ਬਣਾ ਰਹੇ ਹੋ ਹੈ? ਕਾ ਸਿੱਖੇ ਕਦੋਂ?
ਹੈ।
ਸਿੱਖੇ ਕਦੋਂ?
ਆਹ ਦੇ ਗੱਲ ਸੁਣੋ ਵੀ ਆਹ ਅਸੀਂ ਦੋ ਆਂਗੇ, ਇਹ ਤਾਂ ਹੈ ਮੌੜ ਮਕਸੂਦਾ ਦੇ, ਬਰਨਾਲਾ ਜ਼ਿਲ੍ਹੇ ਦੇ, ਅਸੀਂ ਬਠਿੰਡੇ ਦੇ। ਸਾਡਾ ਭਾਈਚਾਰਾ ਵਧਿਆ ਵਾ। ਇਹਨਾਂ ਨੇ ਬਣਾ ਲਈਆਂ, ਅਸੀਂ ਖਾ ਲਈਆਂ, ਅਸੀਂ ਬਣਾ ਲਈਆਂ, ਇਹਨਾਂ ਨੇ ਖਾ ਲਈਆਂ, ਆਹ ਕੁਛ ਚੱਲੀ ਜਾਂਦਾ।
ਅੱਛਾ, ਹਾਂ, ਪਹਿਲਾਂ ਹੀ ਆਉਂਦਾ ਸੀ ਪ੍ਰਸ਼ਾਦਾ? ਪ੍ਰਸ਼ੂਦਾ ਪਹਿਲਾਂ ਹੀ ਬਣਾਉਣਾ ਆਉਂਦਾ ਸੀ ਕਿ ਸਿੱਖੇ ਕਿਵੇਂ ਹੋ ਫਿਰ? ਕਿ ਅੰਦੋਲਨ ਨੇ ਸਿਖਾਤਾ?
ਯਾਰ ਗੱਲ ਸੁਣ ਲਾ, ਤੀਹ ਸਾਲ ਦਾ ਸਾਲ ਦਾ ਮੈਂ ਪ੍ਰਸ਼ਾਦੇ ਬਣਾਉਣ, ਤੀਹ ਸਾਲ ਦਾ।
ਅੱਛਾ, ਤੀਹ ਸਾਲ ਤੋਂ ਪ੍ਰਸ਼ਾਦੇ ਬਣਾਉਂਦੇ।
ਹਾਂ, ਪ੍ਰਸ਼ਾਦੇ ਬਣਾ ਲੈਂਦੇ ਆਂਗੇ। ਕਿਉਂ ਬਣਾਉਣੇ ਆ? ਸਾਡੇ ਸੰਤ ਸੀਗੇ, ਉਹ ਸੱਦ ਲੈਂਦੇ ਸੀ, ਸਬਜ਼ੀ ਬਣਾ ਦਿੰਦਾ ਉਹਨਾਂ ਨੂੰ, ਪ੍ਰਸ਼ਾਦੇ ਬਣਾ ਦਿੰਦਾ।
ਹਾਂ, ਅੱਛਾ,
ਉਹਨਾਂ ਨੇ ਸਿਖਾਇਆ ਸੀ।
ਅੱਛਾ, ਤਾਂ ਉੱਥੋਂ ਹੀ ਸਿੱਖੇ ਹੋਏ ਹੋ, ਫਿਰ ਉਹ ਕੰਮ ਆ ਗਿਆ ਇੱਥੇ ਆ ਕੇ।
ਹਾਂ, ਉਹ ਇੱਥੇ ਕੰਮ ਆ ਗਿਆ।
ਇਹ ਇਹ ਘਰਾਂ ਦੇ ਵਿੱਚ ਵੀ ਰਹਿ ਕੇ ਸਿੱਖੇ ਜਾਂਦੇ ਆ ਜੀ। ਕਈ ਵਾਰੀ ਮੀਆਂ ਬੀਬੀ ਹੁੰਦੇ ਆ, ਬੱਚੇ ਹੁੰਦੇ ਆ, ਆਪਸ ਵਿੱਚ ਕੋਈ ਤਕਰਾਰ ਹੋ ਗਿਆ, ਜਿਵੇਂ ਸਰਕਾਰ ਨਾਲ ਤਕਰਾਰ ਹੈ, ਰੁੱਸ ਗਈ ਰੁੱਸ ਗਈ ਨਾ ਬਣਾਈ, ਹੁਣ ਉਹ ਕੁੱਟਣੀ ਹੈ, ਮਾਰਨੀ ਹੈ, ਫਿਰ ਆਪ ਆਪ ਚੱਕ ਲਈਦਾ ਸੀ ਚਕਲਾ ਵੇਲਣਾ।
ਘਰੇ ਬੀਬੀ ਵੀ ਸਰਕਾਰ ਆ ਫਿਰ, ਹੈਂ?
ਹਾਂਜੀ, ਉਹ ਵੀ ਸਰਕਾਰ ਹੈ।
ਅੱਛਾ, ਇਹ ਸਰਕਾਰ ਤਾਂ ਕਹਿੰਦੇ ਲੋਟ ਆ ਜਾਂਦੀ ਆ, ਉਹ ਲੋਟ ਨਹੀਂ ਆਉਂਦੀ ਹੈਗੀ ਸਰਕਾਰ ਹੈ।
ਹਾਂਜੀ, ਉਹ ਨਹੀਂ ਲੋਟ ਆਉਂਦੀ।
ਉਹ ਵਜ਼ੀਰ ਹੁੰਦਾ ਨਾ, ਉਹ ਵਜ਼ੀਰ ਹੁੰਦਾ ਬੀਰਬਲ ਦਾ,
ਹਾਂ
ਅੱਛਾ,
ਬੀਰਬਲ ਵਜ਼ੀਰ ਆ ਉਹ।
ਜੇ ਵਜ਼ੀਰ ਵਿਗੜ ਗਿਆ ਫਿਰ ਸਰਕਾਰ ਹੋ ਜੂ ਹੈ।
ਬਸ ਆਹੀ ਗੱਲ ਹੈਗੀ।
ਕਦੇ ਫਿਰ ਘਰੇ ਬਣਾ ਕੇ ਬੀਬੀ ਨੂੰ ਖਿਲਾਇਆ ਕਦੇ ਪ੍ਰਸ਼ਾਦਾ ਬਣਾ ਕੇ?
ਬਥੇਰਾ ਬ- ਬੜੇ ਵਾਰੀ ਖਵਾਏ ਆ।
ਲੈ, ਫਿਰ ਤਾਂ ਖੁਸ਼ ਰਹਿੰਦੀ ਹੋਣੀ ਆ ਬੇਬੇ ਤਾਂ ਐਨ।
ਹਾਂ, ਆਪੇ ਹੀ ਰਹੂਗੀ। ਕਈ ਵਾਰੀ ਕਹਿੰਦੀ ਆ, ਮੇਰੇ ਦਰਦ ਹੁੰਦਾ, ਤੂੰ ਪੈ ਜਾ ਪਰੇ, ਭੈਣ ਦਾ ਸਾਥ ਅਸੀਂ ਬਣਾ ਦੇ।
ਅੱਛਾ, ਸਾਰਾ ਕੁਝ ਘਰੇ ਤੁਸੀਂ ਬਣਾ ਕੇ ਖਿਲਾਇਆ ਫਿਰ ਘਰੇ?
ਹਾਂਜੀ ਹਾਂਜੀ ਹਾਂ। ਮੈਂ
ਫਿਰ ਬੇਬੇ ਕੀ ਕਹਿੰਦੀ ਹੁੰਦੀ ਆ? ਨਕੋਚਾਂ ਕੱਢਦੀ ਹੁੰਦੀ ਆ ਘਰੇ?
ਕੀ ਨਾ ਨਾ ਜੀ, ਉਹ ਉਹ ਜੇ ਸੱਤ ਵਾਰੀ ਜਨਮ ਲੈ ਲੇ ਤਾਂ ਵੀ ਨਹੀਂ ਸਾਡੇ ਵਰਗਾ ਬਣਾ ਸਕਦੀ।
ਨਕੋਚਾਂ ਕੱਢਦੀ ਹੁੰਦੀ ਆ? ਲੈ, ਇਹ ਤਾਂ ਬੜੀ ਗੱਲ ਕਹਿੰਦੀ ਤੁਸੀਂ ਨੇ, ਕਿਤੇ ਬੇਬੇ ਰੁੱਸ ਨਾ ਜਾਵੇ।
ਲੈ ਕੀ। ਹਾਂ, ਉਹ ਨਹੀਂ ਨਹੀਂ ਨਹੀਂ, ਰੁੱਸਦੀ ਰੁੱਸਦੀ ਨਹੀਂ।
ਉਹਨੇ ਨਾ ਨਾ ਮੁੜ ਕੇ ਕਿਤੇ ਮਨਾਉਂਦੇ ਰਹੋ, ਇੰਟਰਵਿਊ ਦੇ ਕੇ ਰੁੱਸ ਜਾਵੇ ਬੇਬੇ।
ਨਹੀਂ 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 ਹਾਂ, ਉਹ ਆਪਣੇ ਆਇਆ ਵੀ ਆਪਾਂ ਆਪਾਂ ਦਾਲ ਸਬਜ਼ੀ 'ਚ ਜਿਹੜਾ ਰਾਸ਼ਨ ਆਪਾਂ ਪਾ ਦਿਆਂਗੇ, ਚਾਹ ਬਣਾਵਾਂਗੇ, ਚਾਹ ਜਿਹੜਾ ਰਾਸ਼ਨ ਆਪਾਂ ਪਾ ਦਿਆਂਗੇ, ਉਹ ਜਨਾਨੀ ਤੋਂ ਨਾ ਚਾਹ 'ਚ ਪਵੇ ਨਾ ਦਾਲ ਸਬਜ਼ੀ 'ਚ ਪਵੇ।
ਇਹ ਹੌਲਦਾਰ ਟਾਈਮ ਹੈ ਪੁਲਿਸ ਤੋਂ ਉਹ ਨਹੀਂ
ਅੱਛਾ, ਬਰਾਬਰੀ ਚੋਂ ਫਿਰ ਪੂਰਾ ਹੈ, ਅੜੋ ਤੜੀ ਮੁਕਾਬਲਾ ਚੱਲਦਾ
ਨਾ ਮੁਕਾਬਲਾ ਮੁਕਾਬਲਾ ਪੂਰਾ।
ਘਰੇ ਚੱਲਦਾ, ਇਹਨਾਂ ਨਾਲ ਵੀ ਝਗੜਾਂਗੇ।
ਨਾ ਅਜੇ ਅਜੇ ਅਸੀਂ ਤਾਂ ਨੁਕਸ ਕੱਢ ਦਿੰਦੇ ਆ, ਜਿੱਦਾਂ ਅਸੀਂ ਬਣਾ ਦਈਏ ਫਿਰ ਉਂਗਲਾਂ ਨਾਲ ਚੱਟਦੀ ਹੈ।
ਆ ਬਾਪੂ ਫਿਰ ਪੂਰਾ ਚੜ੍ਹਦੀ ਕਲਾ ਚੋਂ ਹੈ।
ਆ ਜਮਾ ਚੜ੍ਹਦੀ ਕਲਾ 'ਚ, ਚੜ੍ਹਦੀ ਕਲਾ 'ਚ। ਹਾਂ
ਤੇ ਬੇਬੇ ਫਿਰ ਆ ਇੰਟਰਵਿਊ ਦੇ ਕੇ ਲੜ ਪਈ ਤੁਹਾਡੇ ਨਾਲ ਵੀ ਤੂੰ ਤਾਂ ਐਂ ਬੋਲਦਾ ਸੀ ਮੈਨੂੰ।
ਹਾਂ, ਨਹੀਂ ਕੁਝ ਨਹੀਂ ਕਹਿੰਦੀ, ਉਹਨੂੰ ਪਤਾ ਹੀ ਹੈ ਵੀ ਉਂਗਲਾਂ ਚੱਟਦੀ ਰਹੀ ਆ।
ਉਹ ਨਾ ਦੇਵੇ ਓਏ ਕਰਦਾ ਉਹ।
ਲੜੇ ਤਾਂ ਤਾਂ ਜੇ ਗੱਲ ਝੂਠੀ ਹੋਵੇ, ਗੱਲ ਸੱਚੀ ਹੈ।
ਅੱਛਾ ਅੱਛਾ, ਦੇ ਘਰੇ ਕੇ ਮਿੰਤ ਕਰ ਲਾਂਗਾ।
ਹਾਂ,
ਨਾ ਉਹਦੇ
ਆ ਬਾਪੂ ਦਾ ਕਹਿੰਦਾ ਉਂਗਲਾਂ ਚੜਦੇ ਨੇ, ਤੇ ਤੁਹਾਡੇ ਵੀ ਉਂਗਲਾਂ ਚੜਦੇ ਨੇ ਫਿਰ?
ਉਹ ਸਾਰੇ ਹੀ ਚੱਟਣਗੇ ਯਾਰ ਜਦੋਂ ਅਸੀਂ ਬਣਾਤਾ।
ਲੈ,
ਇਹ ਬੁੱਢੇ ਦਲ ਦਾ ਹੈਗਾ, ਬੁੱਢੇ ਦਲ ਦਾ ਅੰਮ੍ਰਿਤ ਛਕਿਆ ਵਾ ਇਹਦਾ।
ਅੱਛਾ ਅੱਛਾ, ਬੁੱਢਾ ਦਲ ਤੋਂ ਅੰਮ੍ਰਿਤ ਛਕਿਆ।
ਹਾਂ, ਉਹ ਹਾਂ ਘੋੜੇ ਵਾਲਿਆਂ ਦਾ।
ਹਾਂ,
ਇਹ ਪਿੱਛੇ ਨਹੀਂ ਹਟਣ ਵਾਲੀ ਕੌਮ।
ਅੱਛਾ, ਤਾਂ ਬੁੱਢਾ ਦਲ ਤੋਂ ਅੰਮ੍ਰਿਤ ਵੀ ਛਕਿਆ ਤੁਸੀਂ ਨੇ, ਹੈਂ?
ਹਾਂਜੀ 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 ਹਾਂ
ਤਾਂ ਫਿਰ ਉਹੀ ਗੱਲ ਹੋ ਗਈ ਜਿਵੇਂ ਗੁਰੂ ਸਾਹਿਬ ਨੇ ਕਿਹਾ ਸੀ, ਆਪਣਾ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀ ਆ, ਹੈ, ਸਭ ਕੁਝ ਆਪ ਹੀ ਕਰ ਲੈਂਦੇ ਹੋ।
ਹਾਂ ਹਾਂਜੀ ਹਾਂ।
ਆਪ ਹੀ ਆਪ
ਇਹ ਮੇਰੀ ਗੱਲ ਸੁਣੋ, ਨਾ ਸਾਡਾ ਮੋਦੀ, ਨਾ ਅਮਿਤ ਸ਼ਾਹ, ਨਾ ਕੋਈ ਹੋਰ ਦੇਸ਼ ਦਾ ਪ੍ਰਧਾਨ ਮੰਤਰੀ ਸਾਡਾ ਮਸਲਾ ਨਹੀਂ ਹੱਲ ਕਰਦਾ ਕਰ ਸਕਦਾ। ਸਾਡਾ ਮਸਲਾ ਉਹਨੇ ਹੱਲ ਕਰਨਾ ਹੈ, ਉਦੋਂ ਕਰਾਉਣਾ ਉਹੀ ਕਰੂਗਾ, ਇੱਥੇ ਖੜ੍ਹਨ ਵਾਲਾ ਵੀ ਕਰੂਗਾ ਇਸ ਜਗ੍ਹਾ ਤੇ।
ਨਹੀਂ ਕਰੋ, ਪਰਮਾਤਮਾ ਹੀ
ਹਾਂ, ਇਸ ਜਗ੍ਹਾ ਤੇ ਫਤਿਹ ਦੇ ਝੰਡੇ ਝੁਲਾ ਕੇ ਫੇਰ ਤੁਰਾਂਗੇ ਅਸੀਂ। ਸਰ ਚਾਹੇ ਸਾਨੂੰ ਇੱਥੋਂ ਬਾਰਡਰ ਤੋਂ ਗਾਹਾਂ ਲੰਘਣ ਨਾ ਦੇਣ, ਇੱਥੇ ਇੱਥੋਂ ਫਤਿਹ ਪ੍ਰਾਪਤ ਹੋਊ।
ਤਾਂ ਤੁਸੀਂ ਕਿਵੇਂ ਜਿਵੇਂ ਕਿਹਾ ਵੀ ਹਾਂ ਚਾਹ ਇਹੋ ਜਿਹੀ ਬਣਾਉਨੇ ਆ ਵੀ ਬਣਦੀ ਨਹੀਂ ਹੈਗੀ ਬੇਬੇ ਤੋਂ, ਮੰਨ ਲਓ ਵੀ ਇਹ ਮੋਦੀ ਵੀ ਕਹਿੰਦਾ ਵੀ ਹਾਂ ਵੀ ਚਾਹ ਬਣਾ ਕੇ ਮੈਂ ਪ੍ਰਧਾਨ ਮੰਤਰੀ ਬਣਿਆ।
ਨਹੀਂ ਬਣ।
ਉਹ ਸਾਡੇ ਵਾਲੀ ਚਾਹ ਨਹੀਂ ਪੀ ਸਕ ਪੀਤੀ ਉਹਨੇ। ਹਾਂ, ਉਹਦਾ ਉਹਦਾ ਵੇਚਦਾ ਰਿਹਾ ਗੱਡੀਆਂ 'ਚ। ਹਾਂ, ਅਸੀਂ ਭਾਵੇਂ ਦਾ ਸੰਗਤ ਦੇ ਵਿੱਚ ਵਾਹਿਗੁਰੂ ਨੂੰ ਯਾਦ ਕਰਕੇ ਬਣਾਉਣੀ, ਸਾਡੇ ਵਰਗੇ ਨਾਲ ਜਿਹੜੀ ਰਿਸਕ ਕਰੂਗਾ ਨੰਗ ਮਲੰਗ ਬੰਦਾ, ਉਹ ਗੱਡੀਆਂ 'ਚ ਵੇਚਦਾ ਰਿਹਾ। ਹਾਂ ਬੈ ਹਾਂ, ਪਤਾ ਨਹੀਂ ਵਿੱਚ ਥੱਲੇ ਉੱਤੇ ਚਾਹ ਹੋਵੇ, ਥੱਲੇ ਫੀਮ ਹੋਵੇ। ਦੱਸ ਕਿੱਥੇ ਸੱਚ, ਕਿੱਥੇ ਝੂਠ, ਕਿਵੇਂ ਮੁਕਾਬਲਾ ਹੋਊ? ਨਹੀਂ ਹੋ ਨਾ, ਨਹੀਂ ਹੋ।
ਤੁਹਾਡੀ ਚਾਹ ਨਾਲ ਮੁਕਾਬਲਾ ਨਹੀਂ ਹੋ ਸਕਦਾ। ਨੇ ਸਭ ਕੁਝ ਇੱਥੇ ਆਪ ਕਰਦੇ ਨੇ, ਤਾਂ ਲੋੜ ਹੈ ਕਿਤੇ ਨਾ ਕਿਤੇ ਸਰਕਾਰ ਵੀ ਹੈ ਜਿਹੜੀ ਇਹਨਾਂ ਬਜ਼ੁਰਗਾਂ ਦੀ, ਇਹਨਾਂ ਕਿਸਾਨਾਂ ਦੀ ਗੱਲ ਸੁਣੇ, ਤਾਂ ਜੋ ਜੇਕਰ ਕਿਸਾਨ ਹੀ ਸਾਡਾ ਸੁਖੀ ਹੋਊਗਾ ਤਾਂ ਦੇਸ਼ ਹੈ ਜਿਹੜਾ ਸੁਖੀ ਹੋਊਗਾ, ਤਾਂ ਅਸੀਂ ਅੱਗੇ ਵੱਧ ਸਕਾਂਗੇ। ਕੈਮਰਾ ਪਰਸਨ ਵਤਨ ਦੇ ਨਾਲ ਮੈਂ ਰਾਜਵੀਰ ਸਿੰਘ, pro punjab tv, ਖਨੌਰੀ।